ਕਿਵੇਂ ਇੱਕ ਦਿਓਰ ਨੂੰ ਆਪਦੀ ਭਾਬੀ ਨਾਲ ਕਰਾਉਣਾ ਪੈ ਗਿਆ ਵਿਆਹ, ਉਹ ਕੀ ਰੀਜ਼ਨ ਆ ਉਹਦੇ ਪਿੱਛੇ, ਕਿਵੇਂ ਮਤਲਬ ਇੱਕ ਹਰਾਮੀ ਪਿਓ ਨੇ ਆਪਦੇ ਮੁੰਡੇ ਦੀ ਜ਼ਿੰਦਗੀ ਤਬਾਹ ਕੀਤੀ। ਇਹ ਕਹਾਣੀ ਹੈ ਮੁਖਤਿਆਰ ਨਾਮ ਦੇ ਮੁੰਡੇ ਦੀ। ਮੁਖਤਿਆਰ ਉਹਦਾ ਨਾਮ ਹੁੰਦਾ ਗਾ ਅਤੇ ਇੱਕ ਉਹਦਾ ਹੁੰਦਾ ਗਾ ਛੋਟਾ ਭਰਾ, ਜਿਹਦਾ ਨਾਮ ਹੁੰਦਾ ਗਾ ਲਾਡੀ। ਅਤੇ ਮੁਖਤਿਆਰ ਤੇ ਆਈਲੈਟਸ ਕਰਕੇ ਚਲਾ ਜਾਂਦਾ ਬਾਹਰ, ਪਿੱਛੇ ਰਹਿ ਜਾਂਦਾ ਉਹਦਾ ਭਰਾ ਅਤੇ ਪਿਓ ਅਤੇ ਉਹਦੀ ਮਾਂ ਮੁਖਤਿਆਰ ਦੀ। ਜਿਹੜਾ ਮੁਖਤਿਆਰ ਦਾ ਪਿਓ ਸੀਗਾ ਅਤੇ ਉਹ ਕਦੇ ਵਿਆਹ ਸ਼ਾਦੀ 'ਚ ਦਾਰੂ ਪੀਣ ਲੱਗ ਗਿਆ ਪਹਿਲਾਂ, ਮਤਲਬ ਵੀ ਦੋਨੇ, ਲਾਡੀ ਵੀ ਉਹਦੀ ਦੇਖ ਰੇਖ 'ਚ ਦਾਰੂ ਪੀਣ ਲੱਗ ਗਿਆ। ਕਦੇ ਇਕੱਠੇ ਬਹਿ ਕੇ ਪੈਗ ਲਾਉਂਦੇ, ਬਿਨਾਂ ਕਿਸੇ ਸ਼ਰਮ ਤੋਂ ਦੋਨੇ ਘਰੇ ਬਹਿ ਕੇ ਦਾਰੂ ਪੀਂਦੇ। ਉੱਥੋਂ ਤੱਕ ਤਾਂ ਚੱਲ ਸਹੀ ਸੀਗਾ ਬਈ ਚੱਲ ਦਾਰੂ ਮਤਲਬ ਚੱਲ ਜਾਂਦੀ ਸੀਗੀ ਮੁਖਤਿਆਰ। ਪਰ ਹੁਣ ਮੁਖਤਿਆਰ ਦਾ ਜਿਹੜਾ ਪਿਓ ਸੀਗਾ, ਉਹ ਮਤਲਬ ਕਰਨ ਲੱਗ ਗਿਆ, ਪੋਸਤ ਖਾਣ ਲੱਗ ਗਿਆ, ਪੋਸਤ ਖਾਣ ਲੱਗ ਗਿਆ। ਪੋਸਤ ਖਾ ਕੇ ਉਹ ਕਦੇ ਇੱਧਰ ਨੂੰ ਟੱਪ ਜਿਆ ਕਰੇ, ਕਦੇ ਉੱਧਰ ਨੂੰ ਲੰਘ ਜਿਆ ਕਰੇ ਅਤੇ ਕਦੇ ਕੰਮ ਕਰਨ ਲੱਗ ਜਿਆ ਕਰੇ, ਕਦੇ ਮਤਲਬ ਵਿਹਲੇ ਹੀ ਸ਼ਹਿਰ ਕਨੀ ਲੰਘ ਜਿਆ ਕਰੇ। ਅਤੇ ਹੁਣ ਮਤਲਬ ਵੀ ਲਾਡੀ ਨੂੰ ਦੇਖਦਾ ਸੀਗਾ ਆਪਦੇ ਪਿਓ ਨੂੰ, ਲਾਡੀ ਨੂੰ ਮਤਲਬ ਵੀ ਨੋਟ ਕਰਦਾ ਸੀਗਾ ਵੀ ਕੀ ਕਰੀ ਜਾਂਦਾ ਮੇਰਾ ਪਿਓ, ਕੀ ਕਰ ਰਿਹਾ ਹੁਣ। ਅਤੇ ਲਾਡੀ ਨੂੰ ਦਾਰੂ ਪੀਣ ਦਾ ਪਹਿਲੇ ਲਾ ਲਿਆ ਸੀਗਾ ਉਹਨੇ। ਫਿਰ ਮਤਲਬ ਵੀ ਜਿਹੜਾ ਲਾਡੀ ਆ, ਉਹ ਵੀ ਹੌਲੀ ਹੌਲੀ ਉਹਨੂੰ ਪਤਾ ਲੱਗਣ ਲੱਗ ਗਿਆ ਵੀ ਇਹਦਾ ਪੋਸਤ ਆ ਜਿਹੜਾ ਪਿਓ ਦਾ, ਉਹ ਕਿੱਥੇ ਹੁੰਦਾ ਗਾ ਪੋਸਤ। ਮਤਲਬ ਇੱਕ ਦਿਨ ਲਾਡੀ ਦੇ ਲੱਗ ਗਿਆ ਹੱਥ ਅਤੇ ਉਹਨੇ ਲਾ ਕੇ ਦੋ ਚਮਚੇ ਅਤੇ ਉਹ ਤਾਂ ਚੱਲਿਆ ਗਿਆ ਕਾਲਜ। ਉੱਥੇ ਮਤਲਬ ਵੀ ਲਾਡੀ ਨੂੰ ਤਾਂ ਆਏ ਨਜ਼ਾਰੇ ਫੁੱਲ, ਮਤਲਬ ਦੋ ਕੜ ਲਾ ਕੇ ਉਹ ਤਾਂ ਕਹਿੰਦਾ ਮੈਂ ਤਾਂ ਫੁੱਲਾਂ 'ਚ ਹੀ ਸਵਰਗਾਂ 'ਚ ਹੀ ਰਿਹਾ। ਅਤੇ ਐਵੇਂ ਐਵੇਂ ਕਰਦੇ ਲਾਡੀ ਨੂੰ ਵੀ ਪੋਸਤ ਦੀ ਆਦਤ ਪੈ ਗਈ। ਦੋਨੇ ਪਿਓ ਪੁੱਤ ਰੱਜ ਕੇ ਪੋਸਤ ਖਾਂਦੇ, ਪਿਓ ਮਤਲਬ ਵੀ ਸ਼ਹਿਰ ਕਨੀ ਲੰਘ ਜਾਂਦਾ, ਪੁੱਤ ਮਤਲਬ ਵੀ ਕਾਲਜ ਕਨੀ ਲੰਘ ਜਾਂਦਾ। ਇੱਥੋਂ ਤੱਕ ਤਾਂ ਚੱਲ ਫਿਰ ਵੀ ਠੀਕ ਸੀਗਾ ਪੋਸਤ ਤੱਕ ਤਾਂ। ਹੁਣ ਮਤਲਬ ਵੀ ਇਸ ਕਹਾਣੀ ਦਾ ਡਾਰਕ ਪਾਰਟ ਸ਼ੁਰੂ ਹੁੰਦਾ ਗਾ, ਜਦੋਂ ਲਾਡੀ ਦਾ ਪਿਓ ਮਤਲਬ ਵੀ ਚਿੱਟਾ ਲਾਉਣ ਲੱਗ ਜਾਂਦਾ ਗਾ। ਮਤਲਬ ਵੀ ਖੇਤ ਜਾ ਕੇ ਚਿੱਟਾ ਲਾਉਣਾ ਅਤੇ ਕਦੇ ਘਰ ਹੀ ਚਿੱਟਾ ਲਾਉਣਾ ਪੰਨੀ 'ਤੇ। ਅਤੇ ਫਿਰ ਲਾਡੀ ਨੂੰ ਵੀ ਦੇਖ ਰਹੇ, ਉਹਨੇ ਲਾਡੀ ਨੂੰ ਵੀ ਲਾ ਲਿਆ। ਕਿੱਥੇ ਤਾਂ ਹਟਾਉਣਾ ਸੀਗਾ ਅਤੇ ਕਿੱਥੇ ਆਪਦੇ ਮੁੰਡੇ ਨੂੰ ਚਿੱਟਾ ਲਾਉਣ ਲਾ ਲਿਆ ਉਹਨੇ। ਦੋਨੇ ਪਿਓ ਪੁੱਤ ਖੇਤ ਮੋਟਰ 'ਤੇ ਚਿੱਟਾ ਲਾਉਂਦੇ, ਘਰੇ ਲਾਉਂਦੇ, ਬੈਠਕ 'ਚ ਲਾਉਂਦੇ, ਕਮਰੇ 'ਚ ਲਾਉਂਦੇ, ਇੱਦਾਂ ਇੱਦਾਂ ਕਰਦੇ ਚਿੱਟਾ ਲਾਉਣ ਲੱਗ ਗਏ ਬਈ, ਉਹ ਤਾਂ ਪੱਕੇ ਪੈ ਗਏ। ਅਤੇ ਫਿਰ ਹੁਣ ਜਿਹੜਾ ਮਤਲਬ ਵੀ ਲਾਡੀ ਦਾ ਪਿਓ ਸੀਗਾ, ਉਹ ਮਤਲਬ ਪੈਸੇ ਦੇ ਕੇ ਉਹ ਤੋਂ ਚਿੱਟਾ ਮੰਗਵਾਉਂਦਾ ਸੀ, ਜਾ ਲਿਆ ਪੁੱਤ, ਚਿੱਟਾ ਲੈ ਕੇ ਆ, ਆਪਾਂ ਲਾਵਾਂਗੇ। ਦੋਨੇ ਇੱਕੋ ਪੰਨੀ 'ਤੇ ਚਿੱਟਾ ਲਾਉਣਾ ਉਹਨਾਂ ਨੇ। ਅਤੇ ਇਹ ਸਭ ਮਤਲਬ ਵੀ ਉਹਦੀ ਮਾਂ ਦੇਖਦੀ ਸੀਗੀ। ਮਾਂ ਮਤਲਬ ਵੀ ਕੱਢਦੀ ਸੀ ਵੀ ਤੂੰ ਆਪਦੀ ਤਾਂ ਜਖਣਾ ਵੱਢੀ ਸੀਗੀ, ਇਸ ਮਤਲਬ ਵੀ ਜਵਾਕ ਦੀ ਕਿਉਂ ਜਖਣਾ ਵੱਢੀ ਆ ਤੂੰ? ਲਾਡੀ ਦੇ ਪਿਓ ਨੂੰ ਕਹਿੰਦੀ ਸੀਗੀ ਵੀ ਤੇਰੀ ਤਾਂ ਹੁਣ ਉਮਰ ਹੋਈ ਪਈ ਹੈ ਕਿ ਤੂੰ ਤਾਂ ਜਾਂ ਮਰਦਾ ਮਰ, ਆਹ ਮੁੰਡੇ ਦੀ ਕਿਉਂ ਜਖਣਾ ਵੱਢੀ ਆ ਤੂੰ, ਇਹਨੂੰ ਕਿਉਂ ਲਾਇਆ ਗਾ? ਵੀ ਤੂੰ ਆਪਦਾ ਲੁਕਾਉਣ ਵਾਸਤੇ ਇਹਨੂੰ ਲਾ ਤਾ, ਤੈਨੂੰ ਸ਼ਰਮ ਨਾ ਆਈ?
ਤੇ ਉਹ ਤਾਨੇ ਕਿੱਥੇ ਚੱਲਦੇ ਆ, ਤੁਹਾਨੂੰ ਪਤਾ ਚਿੱਟੇ ਵਾਲਿਆਂ ਮੂਹਰੇ ਕੁਛ ਨਹੀਂ ਇਹ ਗੱਲਾਂ ਗੁੱਲਾਂ। ਤੇ ਚਿੱਟਾ ਰੱਜ ਕੇ ਸਮਾਨ ਲਾਉਣਾ ਬਈ ਦੋਵਾਂ ਜਣਿਆਂ ਨੇ। ਫਿਰ ਹੌਲੀ ਹੌਲੀ ਮਤਲਬ ਵੀ ਨਾ ਇੱਕ ਲਾਡੀ ਦਾ ਵਿਆਹ ਕਰਤਾ। ਲਾਡੀ ਦਾ ਵਿਆਹ ਹੋ ਗਿਆ ਤੇ ਲਾਡੀ ਦੇ ਵਿਆਹ ਜਦੋਂ ਸਮਾਨ ਲਾਉਂਦਾ ਸੀਗਾ, ਚਿੱਟਾ ਲਾਉਂਦਾ ਸੀਗਾ, ਉਹਦੇ ਵਿੱਚ ਹੀ ਵਿਆਹ ਕਰਤਾ ਉਹਨਾਂ ਨੇ। ਤੇ ਲਾਡੀ ਜਦੋਂ ਵਿਆਹ ਤੋਂ ਬਾਅਦ ਲਾਡੀ ਦੇ ਸਾਲ ਬਾਅਦ ਇੱਕ ਕੁੜੀ ਹੋ ਗਈ ਤੇ ਇੱਕ ਸਾਲ ਬਾਅਦ ਫਿਰ ਇੱਕ ਕੁੜੀ ਹੋ ਗਈ। ਦੋ ਕੁੜੀਆਂ ਦਾ ਪਿਓ ਹੁਣ ਬਣ ਗਿਆ ਸੀਗਾ। ਤੇ ਲਾਡੀ ਦੀ ਘਰ ਵਾਲੀ ਨੂੰ ਵੀ ਪਤਾ ਲੱਗ ਗਿਆ ਵੀ ਇਹ ਚਿੱਟਾ ਲਾਉਂਦਾ ਗਾ। ਤੇ ਉਹ ਰੋਕਦੀ ਬਥੇਰਾ, ਕੁਰਲਾਉਂਦੀ ਵੀ ਤੂੰ ਰਹਿਣ ਦੇ, ਰਹਿਣ ਦੇ, ਵੀ ਤੂੰ ਦੋ ਮਤਲਬ ਧੀਆਂ ਦਾ ਪਿਓ ਹੈਗਾ, ਤੂੰ ਇਹ ਕੰਮਾਂ 'ਚ ਕਿੱਥੇ ਪਿਆ ਗਾ, ਤੂੰ ਛੱਡ ਦੇ, ਵੀ ਜਿਹੜਾ ਲਾਉਣਾ ਸੀ ਲਾ ਲਿਆ ਹੁਣ, ਤੇ ਪਰ ਹੁਣ ਛੱਡ ਦੇ, ਵੀ ਇਹ ਬਹੁਤ ਗੰਦਾ ਨਸ਼ਾ ਹੈਗਾ। ਮਤਲਬ ਜੋ ਵੀ ਕਹਿੰਦੇ ਹੈਗੇ ਘਰਾਂ 'ਚ, ਉਹ ਸਭ ਲਾਡੀ ਨੂੰ ਕਹਿੰਦੀ ਰਹੀ ਸੀ ਉਹਦੀ ਘਰ ਵਾਲੀ। ਇੱਕ ਤਾਂ ਮਾਂ ਰੋਕਦੀ ਸੀਗੀ ਤੇ ਇੱਕ ਉਹਦੀ ਘਰ ਵਾਲੀ ਰੋਕਦੀ ਸੀਗੀ। ਜਿਹੜਾ ਲਾਡੀ ਦਾ ਪਿਓ ਸੀਗਾ, ਉਹ ਤਾਂ ਮਤਲਬ ਵੀ ਲਾਉਂਦਾ ਸੀਗਾ ਸਗੋਂ। ਤੇ ਇੱਕ ਦਿਨ ਬਈ ਕੀ ਹੋਇਆ, ਖੇਤ ਮੋਟਰ 'ਤੇ ਲਾਡੀ ਦਾ ਪਿਓ ਗਿਆ ਪਹਿਲਾਂ ਤੇ ਫਿਰ ਲਾਡੀ ਜਾ ਵੜਿਆ ਮਗਰ। ਇਹ ਹੁਣ ਮਤਲਬ ਵੀ ਪਹਿਲਾਂ ਪੰਨੀ 'ਤੇ ਲਾਉਂਦੇ ਸੀ, ਹੁਣ ਟੀਕੇ ਲਾਉਣ ਲੱਗ ਗਏ ਸੀਗੇ ਦੋਵੇਂ ਪਿਓ ਪੁੱਤ। ਲਾਡੀ ਨੂੰ ਮਤਲਬ ਵੀ ਉਹ ਰੋਜ਼ਾਨਾ ਦੀ ਤਰ੍ਹਾਂ ਪਿਓ ਨੇ ਪੈਸੇ ਦੇ ਕੇ ਮਤਲਬ ਵੀ ਲਾਡੀ ਨੂੰ ਕਿਹਾ ਵੀ ਜਦੋਂ ਤੂੰ ਲੈ ਕੇ ਆ, ਮੈਂ ਇੱਥੇ ਬੈਠਾਂਗਾ ਤੇ ਆਪਾਂ ਇੱਥੇ ਲਾ ਲਾਂਗੇ। ਲਾਡੀ ਗਿਆ ਸਮਾਨ ਲੈਣ ਤੇ ਸਮਾਨ ਲਿਆਇਆ ਤੇ ਪਹਿਲਾਂ ਤਾਂ ਉਹਨੇ ਆਪਦੇ ਪਿਓ ਦੇ ਲਾ ਤਾ। ਉਹਦੇ ਸਮਾਨ ਪਤਾ ਨਹੀਂ ਤੇਜ਼ ਸੀ, ਪਤਾ ਨਹੀਂ ਕਿਵੇਂ ਸੀਗਾ, ਤੇ ਪਿਓ ਬੇਹੋਸ਼ ਹੋ ਗਿਆ। ਪਿਓ ਬੇਹੋਸ਼ ਹੋ ਗਿਆ ਜਦੋਂ ਪਿਓ, ਲਾਡੀ ਨੇ ਫਿਰ ਬਾਅਦ 'ਚੋਂ ਆਪਦੇ ਲਾ ਲਿਆ ਤੇ ਲਾਡੀ ਦੀ ਉੱਥੇ ਹੀ ਮੌਕੇ 'ਤੇ ਮੌਤ ਹੋ ਗਈ, ਡੈਥ ਹੋ ਗਈ ਉਹਦੀ। ਟੀਕਾ ਉਹਦੀ ਬਾਂਹ 'ਚ ਹੀ ਗੱਡਿਆ ਰਹਿ ਗਿਆ। ਜਦੋਂ ਲਾਡੀ ਦੇ ਪਿਓ ਨੂੰ ਹੋਸ਼ ਆਉਂਦਾ ਗਾ, ਉਹ ਦੇਖਦਾ ਗਾ ਵੀ ਮੇਰਾ ਪੁੱਤ ਉੱਠ ਨਹੀਂ ਰਿਹਾ ਹੁਣ, ਉਹਦੀ ਨਬਜ਼ ਬੰਦ ਆ ਗਈ, ਕੀ ਹੱਲ ਕੀਤਾ ਜਾਵੇ। ਇੱਕ ਪਿਓ ਹੁੰਦਾ ਜੇ ਸਾਰੀਆਂ ਗਲਤੀਆਂ ਮਾਫ ਹੋ, ਕਿੰਨੀਆਂ ਹੀ ਗਲਤੀਆਂ ਕਰਦਾ ਉਹ, ਪਰ ਜਿਹੜੀ ਉਸ ਦਿਨ ਗਲਤੀ ਕਰੀ ਉਹ ਮਤਲਬ ਚੁੱਪਚਾਪ ਘਰੇ ਆ ਕੇ ਪੈ ਗਿਆ, ਬਿਨਾਂ ਕੁਛ ਲਾਡੀ ਨੂੰ ਚੱਕੇ, ਨਾ ਕਿਸੇ ਨੂੰ ਦੱਸਿਆ ਨਾ ਕਰਿਆ। ਵੀ ਉਹਨੂੰ ਐਂ ਸੀਗਾ ਵੀ ਮੇਰਾ ਨਾਂ ਲੱਗੂਗਾ ਤੇ ਮੈਨੂੰ ਸਾਰੇ ਇਹ ਆਖਣਗੇ ਵੀ ਆਪਦਾ ਪੁੱਤ ਖਾ ਗਿਆ। ਵੀ ਉਹ ਤਾਨੇ ਮਿਹਣੇ ਤੋਂ ਡਰਦਾ ਮਾਰਾ ਤੇ ਉਹ ਘਰੇ ਆ ਕੇ ਚੁੱਪ ਕਰਕੇ ਪੈ ਗਿਆ, ਕਿਸੇ ਨੂੰ ਨਹੀਂ ਦੱਸਿਆ ਉਹਨੇ। ਫਿਰ ਜਦੋਂ ਸ਼ਾਮ ਹੁੰਦੀ ਆਈ, ਸ਼ਾਮ ਨੂੰ ਉਹਦਾ ਮਤਲਬ ਲਾਡੀ ਦਾ ਤਾਇਆ ਜਾਂਦਾ ਗਾ ਮੋਟਰ 'ਤੇ ਖੇਤ ਵੱਲ ਗੇੜਾ ਮਾਰਨ। ਜਦੋਂ ਜਾਂਦਾ ਗਾ, ਉੱਥੇ ਦੇਖਦਾ ਗਾ ਲਾਡੀ ਦੀ ਮਤਲਬ ਵੀ ਮਰਿਆ ਪਿਆ ਲਾਡੀ। ਤਾਇਆ ਰੋਂਦਾ ਗਾ, ਕੁਰਲਾਉਂਦਾ ਗਾ, ਮਤਲਬ ਚੀਕਾਂ ਮਾਰਦਾ ਗਾ, ਲੋਕ ਇਕੱਠੇ ਹੁੰਦੇ ਹੈਗੇ। ਫਿਰ ਮਤਲਬ ਘਰੇ ਪਤਾ ਲੱਗ ਜਾਂਦਾ ਲਾਡੀ ਦੇ। ਫਿਰ ਮਤਲਬ ਵੀ ਜਾਣ ਕੇ ਨੌਟੰਕੀ ਦਾ ਮਾਰਾ ਉਹ ਰੋਂਦਾ ਉਹਦਾ ਡੈਡੀ ਮਤਲਬ ਮੁਖਤਿਆਰ ਦਾ, ਲਾਡੀ ਦਾ। ਤੇ ਪਰ ਕਿਸੇ ਨੂੰ ਕੁਛ ਨਹੀਂ ਦੱਸਿਆ ਉਹਨੇ ਵੀ ਇਹਨੇ ਮੇਰੇ ਨਾਲ ਲਾਉਂਦਾ ਸੀਗਾ ਤੇ ਬਹਾਨੇ ਮਾਰੀ ਗਿਆ ਵੀ ਮੈਂ ਤਾਂ ਹਜੇ ਜਾਣਾ ਸੀ ਖੇਤ, ਮੈਂ ਤਾਂ ਇੱਥੇ ਪਿਆ ਸੀਗਾ, ਬੈਠਕ 'ਚ ਪਿਆ ਸੀ, ਜੋ ਵੋ। ਤੇ ਮਤਲਬ ਵੀ ਫਿਰ ਮੁਖਤਿਆਰ ਨੂੰ ਵੀ ਦੱਸ ਦਿੱਤਾ ਜਾਂਦਾ ਗਾ ਵੀ ਆਹ ਕੁਛ ਹੋ ਗਿਆ, ਆਹ ਗੱਲ ਹੋ ਗਈ। ਤੇ ਮੁਖਤਿਆਰ ਨਹੀਂ ਆਇਆ ਜਾਂਦਾ ਮੁਖਤਿਆਰ ਤੋਂ। ਤੇ ਲਾਡੀ ਦੇ ਮਹੀਨੇ ਬਾਅਦ, 2 ਮਹੀਨਿਆਂ ਬਾਅਦ ਤੇ ਉਹਦਾ ਮਤਲਬ ਵੀ ਹੁਣ ਲਾਡੀ ਦੇ ਸਹੁਰੇ ਘਰ ਆ ਜਾਂਦਾ, ਸਹੁਰਾ ਪਰਿਵਾਰ ਆ ਜਾਂਦਾ। ਸਹੁਰਾ ਪਰਿਵਾਰ ਆ ਕੇ ਲਾਡੀ ਦੀ ਮਾਂ ਨੂੰ ਕਹਿੰਦਾ ਵੀ ਹੁਣ ਸਾਡੀ ਤਾਂ ਧੀ ਜਵਾਨ ਆ ਗਈ, ਹਜੇ ਦੋ ਮਤਲਬ ਵੀ ਉਮਰ ਹੀ ਕਿੰਨੀ ਕੁ ਹੋਈ ਹੈ ਇਹਦੀ, ਵੀ ਅਸੀਂ ਹੁਣ ਹੋਰ ਕਿਤੇ ਵਿਆਹ ਕਰ ਦਿੰਦੇ ਹਾਂ ਇਹਦਾ।
ਤੇ ਵੀ ਅਸੀਂ ਤਾਂ ਲੈ ਕੇ ਜਾਂਦੇ ਹੈਗੇ ਇਹਨੂੰ। ਤੇ ਪਰ ਜਿਹੜਾ ਮਤਲਬ ਲਾਡੀ ਦਾ ਦਾਦਾ ਸੀਗਾ ਤੇ ਹੋਰ ਚਾਚੇ ਤਾਏ, ਉਹ ਸਾਰੇ ਕਹਿੰਦੇ ਵੀ ਅਸੀਂ ਨਹੀਂ ਤੋਰ ਸਕਦੇ ਧੀ, ਵੀ ਨਿੱਕੀਆਂ ਨਿੱਕੀਆਂ ਬੱਚੀਆਂ ਇਹ ਕਿੱਧਰ ਜਾਣਗੀਆਂ? ਤੇ ਅਸੀਂ ਮਤਲਬ ਵੀ ਮੁਖਤਿਆਰ ਨੂੰ ਪੁੱਛਦੇ ਆਂਗੇ, ਮੁਖਤਿਆਰ ਨੂੰ ਪੁੱਛਦੇ ਆਂਗੇ ਜੇ ਵੀ ਉਹ ਵਿਆਹ ਕਰਾ ਲੂਗਾ ਤਾਂ ਵੀ ਮਤਲਬ ਵੀ ਆਪਦੇ ਘਰੇ ਰੱਖ ਲੂਗਾ ਤਾਂ ਫਿਰ ਤੁਹਾਨੂੰ ਦੱਸ ਦਿਆਂਗੇ। ਉਹ ਕਹਿੰਦੇ ਠੀਕ ਆ ਵੀ ਸਾਨੂੰ ਤਾਂ, ਅਸੀਂ ਤਾਂ ਕੁੜੀ ਵਸਾਉਣੀ ਆ, ਤੁਹਾਡੇ ਵੱਸ ਜੇ ਤਾਂ ਬਾਹਲੀ ਚੰਗੀ ਗੱਲ ਆ। ਫਿਰ ਮੁਖਤਿਆਰ ਨੂੰ ਫੋਨ ਕੀਤਾ ਜਾਂਦਾ ਗਾ ਤੇ ਪਰ ਮੁਖਤਿਆਰ ਦਾ ਉੱਥੇ ਅੱਡ ਸਿਸਟਮ ਚੱਲ ਰਿਹਾ ਹੁਣ ਬਾਹਰ, ਤੇ ਉਹਨੂੰ ਮਤਲਬ ਕੋਈ ਕੁੜੀ ਪਸੰਦ ਆ ਮੁਖਤਿਆਰ ਨੂੰ, ਤੇ ਕੁੜੀ ਦੇ ਵੀ ਘਰੇ ਪਤਾ, ਦੋਵੇਂ ਬਹੁਤ ਜ਼ਿਆਦਾ ਪਿਆਰ ਕਰਦੇ ਆ ਇੱਕ ਦੂਜੇ ਨੂੰ। ਤੇ ਅਕਸਰ ਉਹ ਮਤਲਬ ਮੁਖਤਿਆਰ ਉਹਨਾਂ ਦੇ ਕੁੜੀ ਵਾਲਿਆਂ ਦੇ ਘਰੇ ਜਾਂਦਾ ਗਾ, ਤੇ ਉਹਨਾਂ ਨੇ ਵੀ ਵਿਆਹ ਦਾ ਪਲਾਨ ਬਣਾਈ ਬੈਠੇ ਸੀਗੇ ਉਹ ਵੀ। ਤੇ ਮੁਖਤਿਆਰ ਨੂੰ ਫੋਨ ਜਾਂਦਾ ਵੀ ਆਹ ਗੱਲ ਆ ਤੇ ਤੇਰੀ ਭਾਬੀ ਅਸੀਂ ਤੇਰੇ ਘਰੇ ਬਹਾਉਣੀ ਹੈਗੀ, ਵੀ ਇਹ ਬਹਾਉਣੀ ਬਹਾਉਣੀ ਹੈਗੀ, ਹੁਣ ਸਾਡੇ ਕੋਲ ਕੋਈ ਹੱਲ ਹੈ ਨਹੀਂ ਤੇ ਤੂੰ ਇੱਥੇ ਮੁੜ ਆ। ਮੁਖਤਿਆਰ ਸੋਚ ਕੇ ਹੈਰਾਨ, ਮੁਖਤਿਆਰ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਵੀ ਆਹ ਕੀ ਹੋ ਗਿਆ। ਇੱਕ ਤਾਂ ਮੇਰਾ ਭਰਾ ਦੂਰ ਹੋ ਗਿਆ ਮੇਰੇ ਤੋਂ, ਤੇ ਇੱਕ ਮੈਂ ਇੱਥੇ ਜਿਹੜਾ ਮਤਲਬ ਵੀ ਜੋ ਉਹਨੂੰ ਵਾਅਦੇ ਕਰੀ ਬੈਠਾ, ਉਹਦਾ ਕੀ ਹਾਲ ਬਣੂਗਾ ਇਹ ਗੱਲ ਸੁਣ ਕੇ। ਫਿਰ ਮੁਖਤਿਆਰ ਆਪਦੀਆਂ ਭਤੀਜੀਆਂ ਬਾਰੇ ਸੋਚਦਾ ਗਾ, ਉਹ ਸੋਚਦਾ ਵੀ ਨਿੱਕੀਆਂ ਨਿੱਕੀਆਂ ਉਹ ਰੁਲ ਜਾਣਗੀਆਂ ਨਹੀਂ ਤਾਂ। ਤੇ ਉਹ ਆਪਦੇ ਪਿਓ ਤੋਂ 7 ਦਿਨਾਂ ਦਾ ਟਾਈਮ ਲੈਂਦਾ, 7 ਦਿਨਾਂ ਬਾਅਦ ਕਹਿੰਦਾ ਵੀ ਮੈਂ ਤੁਹਾਨੂੰ ਦੱਸ ਦੂੰਗਾ ਜੋ ਵੀ ਗੱਲ ਹੋਈ। ਉਹ ਤਾਂ ਕਹਿੰਦੇ ਠੀਕ ਆ ਚੱਲ। ਫਿਰ ਉਹ ਕੁੜੀ ਵਾਲਿਆਂ ਦੇ ਘਰੇ ਜਾਂਦਾ ਮੁਖਤਿਆਰ, ਜਿਹਨੂੰ ਪਿਆਰ ਕਰਦਾ ਹੁੰਦਾ ਬਹੁਤ ਜ਼ਿਆਦਾ। ਉਹ ਉੱਥੇ ਜਾ ਕੇ ਉਹਨੂੰ ਗੱਲ ਸਮਝਾਉਂਦਾ ਸਾਰੀ ਵੀ ਆਹ ਆਹ ਗੱਲ ਹੋ ਗਈ, ਮੇਰੇ ਤੇ ਭਰਾ ਦੀ ਮਤਲਬ ਵੀ ਹੁਣ ਮੌਤ ਹੋ ਗਈ ਤੇ ਜਿਹੜੀ ਮੇਰੀ ਭਾਬੀ ਆ, ਮੈਨੂੰ ਉਹਦੇ ਨਾਲ ਵਿਆਹ ਕਰਾਉਣਾ ਪੈਣਾ ਗਾ, ਮੈਨੂੰ ਘਰੇ ਰੱਖਣਾ ਪੈਣਾ ਗਾ, ਉਹਦੇ ਨਿੱਕੇ ਨਿੱਕੇ ਬੱਚੀਆਂ ਰੁਲ ਜਾਣਗੀਆਂ। ਚਲੋ ਉਹ ਵੀ ਸੋਚਦੇ ਆ, ਉਹ ਮਤਲਬ ਵੀ ਉਹ ਤਾਂ ਕੀ ਹੁਣ ਕਰ ਸਕਦੇ ਆ, ਤੇ ਉਹ ਤਾਂ ਮੰਨ ਗਏ। ਪਰ ਕੁੜੀ ਆ ਜਿਹੜੀ ਉਹ ਮਤਲਬ ਵੀ ਬਹੁਤ ਰੋਈ ਉਸ ਦਿਨ। ਮੁਖਤਿਆਰ ਵੀ ਰੋਇਆ, ਉਹ ਵੀ ਰੋਏ। ਮੁਖਤਿਆਰ ਰੋਂਦਾ ਰੋਂਦਾ ਘਰੋਂ ਬਾਹਰ ਨਿਕਲਿਆ ਆਇਆ ਤੇ ਫਿਰ ਇੰਡੀਆ ਆ ਗਿਆ। ਇੰਡੀਆ ਆਉਂਦਾ ਤੇ ਵਿਆਹ ਕੀਤਾ ਜਾਂਦਾ ਗਾ। ਹਜੇ ਨਾ ਐਂਡ ਤੱਕ ਜ਼ਰੂਰ ਸੁਣਿਓ ਕਹਾਣੀ ਦੇ, ਇੱਕ ਤੁਹਾਨੂੰ ਮਤਲਬ ਟਵਿਸਟ ਮਿਲੂਗਾ, ਸਸਪੈਂਸ ਮਿਲੂਗਾ ਇਸ ਕਹਾਣੀ ਦਾ। ਤੇ ਫਿਰ ਤੋਂ ਬਾਅਦ ਜਦੋਂ ਇੰਡੀਆ ਆਉਂਦਾ, ਵਿਆਹ ਹੋ ਜਾਂਦਾ ਗਾ ਤੇ 2-3 ਮਹੀਨਿਆਂ ਬਾਅਦ ਫਿਰ ਵਾਪਸ ਚਲਾ ਜਾਂਦਾ ਗਾ ਮੁਖਤਿਆਰ। ਤੇ 2-3 ਮਹੀਨਿਆਂ ਬਾਅਦ ਚਲਾ ਜਾਂਦਾ ਗਾ, ਫਿਰ ਮਤਲਬ ਉਹਨੂੰ ਮਤਲਬ ਵੀ ਆਪਦੇ ਕੋਲ ਹੀ ਸੱਦ ਲੈਂਦਾ, ਆਪਦੀ ਮਤਲਬ ਵੀ ਆਪਦੀ ਹੁਣ ਤਾਂ ਘਰ ਵਾਲੀ ਕਹਿ ਸਕਦੇ ਹੈਗੇ ਤੇ ਆਪਾਂ ਭਾਬੀ ਕਹਿੰਦੇ ਹਾਂ, ਚਲੋ ਆਪਦੀ ਭਾਬੀ ਨੂੰ ਬੁਲਾ ਲੈਂਦਾ ਉੱਥੇ, ਤੇ ਉੱਥੇ ਰਹਿਣ ਲੱਗ ਜਾਂਦੇ ਸਾਰਾ ਟੱਬਰ। ਹੁੰਦਾ ਕੀ ਆ ਹੁਣ, ਵਧੀਆ ਚੱਲ ਰਿਹਾ ਸੀ ਸਭ ਕੁਛ, ਪਰ ਹੁਣ ਜਿਹੜੀ ਭਾਬੀ ਖਾਤਰ ਉਹਨੇ ਆਪਦਾ ਪਿਆਰ ਛੱਡਿਆ, ਜਿਹੜੀ ਭਾਬੀ ਖਾਤਰ ਉਹਨੇ ਮਤਲਬ ਵੀ ਆਪਦੀ ਜ਼ਿੰਦਗੀ ਦਾਅ 'ਤੇ ਲਾਈ, ਉਹੀ ਭਾਬੀ ਹੁਣ ਇਸ ਟਾਈਮ ਕਿਸੇ ਹੋਰ ਮੁੰਡੇ ਨਾਲ ਰਹਿ ਰਹੀ ਹੈਗੀ।
ਉਹ ਭਾਬੀ ਆਪਦਾ ਮੂੰਹ ਹੋਰ ਕਿਤੇ ਕਾਲਾ ਕਰਾ ਰਹੀ ਹੈ ਕਿ ਜਿਹੜੀ ਮਤਲਬ ਮੁਖਤਿਆਰ ਨੇ ਆਪਦੀ ਜ਼ਿੰਦਗੀ ਦਾਅ 'ਤੇ ਲਾਈ, ਆਪਦਾ ਪਿਆਰ ਛੱਡਿਆ ਇੱਜ਼ਤ ਦੀ ਖਾਤਰ, ਮਤਲਬ ਉਹਨਾਂ ਬੱਚਿਆਂ ਦੀ ਖਾਤਰ। ਹੁਣ ਉਹ ਬੱਚਿਆਂ ਨੂੰ ਨਾਲ ਲੈ ਕੇ ਹੋਰ ਕਿਸੇ ਨਾਲ ਰਿਲੇਸ਼ਨਸ਼ਿਪ 'ਚ ਰਹਿ ਰਹੀ ਹੈਗੀ। ਮੁਖਤਿਆਰ ਹੁਣ ਜਿਹੜਾ ਰਹਿ ਗਿਆ ਇਕੱਲਾ। ਇਹ ਹੁਣ ਮਤਲਬ ਵੀ ਕਿਹਦੀ ਗਲਤੀ ਕਹਿ ਸਕਦੇ ਹਾਂ ਆਪਾਂ? ਮੁਖਤਿਆਰ ਵਿਚਾਰਾ ਸੰਨੇ ਸੰਨ ਰਗੜਿਆ ਗਿਆ। ਇੱਕ ਉਹ ਬੰਦੇ ਪਿਓ ਦੀ ਗਲਤੀ ਮੰਨਦਾ ਮੈਂ ਤਾਂ ਸਾਰੇ ਇਸ ਪਿਓ ਦੀ, ਦਰਿੰਦੇ ਪਿਓ ਦੀ, ਜਿਹਨੇ ਆਪਦਾ ਮੁੰਡਾ ਚਿੱਟੇ 'ਤੇ ਲਾਇਆ ਅਤੇ ਉਹ ਤੋਂ ਬਾਅਦ ਮੌਤ ਹੋਈ, ਭਾਬੀ ਨੂੰ ਇਹ ਹਾਲ ਦੇਖਣੇ ਪਏ ਅਤੇ ਹੁਣ ਉੱਥੇ ਜਾ ਕੇ ਉਹ ਵੀ ਮੁੱਕਰ ਗਈ। ਆਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਦੱਸਿਓ ਜ਼ਰੂਰ ਕਿਹਦੀ ਗਲਤੀ ਹੈ ਇਸ ਕਹਾਣੀ 'ਚ। ਹੁਣ ਉਹ ਭਾਬੀ ਕਿਸੇ ਹੋਰ ਨਾਲ ਮਤਲਬ ਰਹਿ ਰਹੀ ਹੈ ਰਿਲੇਸ਼ਨਸ਼ਿਪ 'ਚ, ਅਤੇ ਜਦੋਂ ਮਤਲਬ ਵੀ ਮੁਖਤਿਆਰ ਨੇ ਉਹ ਕੀਤਾ ਵੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਕੇਸ ਕਰਤਾ ਸੀਗਾ, ਅਤੇ ਮਤਲਬ ਉਹਨੂੰ ਇਹ ਕਿਹਾ ਵੀ ਮੈਨੂੰ ਮਾਰਦਾ ਕੁੱਟਦਾ ਗਾ, ਮੈਨੂੰ ਡਿਵੋਰਸ ਚਾਹੀਦਾ ਹੈਗਾ। ਡਿਵੋਰਸ ਹੋ ਗਿਆ ਉਹਨਾਂ ਦਾ ਅਤੇ ਹੁਣ ਹੋਰ ਕਿਸੇ ਨਾਲ ਰਹਿ ਰਹੀ ਹੈਗੀ। ਇਹ ਕਹਾਣੀ ਜੇ ਤੁਹਾਨੂੰ ਥੱਲੇ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿਹਦੀ ਗਲਤੀ ਲੱਗੀ ਤੁਹਾਨੂੰ। ਮੈਨੂੰ ਤਾਂ ਲਾਡੀ ਦੇ ਪਿਓ ਦੀ, ਮੁਖਤਿਆਰ ਦੇ ਪਿਓ ਦੀ ਗਲਤੀ ਲੱਗੀ ਸਾਰੀ।